ਪਿਆਰ ਤਾਂ ਹੋ ਜਾਂਦਾ, ਪਿਆਰ ਤਾਂ ਲੈਣ ਦੇਣ ਤੇ ਖੜਾ ਆ। ਤੁਸੀਂ ਮੇਰਾ ਕੋਈ ਧੰਦਾ ਸਾਰ ਦਿੱਤਾ, ਕੰਮ ਕਰ ਦਿੱਤਾ, ਮੈਂ ਤੁਹਾਨੂੰ ਮਦਦ ਕਰ ਦਿੱਤੀ, ਪਿਆਰ ਪੈ ਗਿਆ। ਪਰ ਪ੍ਰੇਮ ਨੂੰ ਕਿੱਦਾਂ? ਤੇ ਪਾਤਸ਼ਾਹ ਕਹਿੰਦੇ, ਸਾਚ ਕਹੂੰ ਸੁਣ ਲੇਹੁ ਪ੍ਰਭੂ, ਜਿਨ ਪ੍ਰੇਮ ਕੀਓ।
ਸੁਨ ਲੇਹੁ ਸਭੈ ਤਿਨ ਹੀ ਪ੍ਰਭ ਪਾਇਓ।
ਪ੍ਰੇਮ ਕੀ ਆ? ਮੰਗ ਮੁੱਕ ਜਾਏ। ਆਖੋ ਸਤਨਾਮ।
ਵਾਹਿਗੁਰੂ।
ਪਹਿਲੀ ਸ਼ਰਤ ਹੀ ਪ੍ਰੇਮ ਦੀ ਹੈ ਵੀ ਮੰਗ ਛੱਡ ਦੇ। ਜਿੱਥੇ ਚੱਲਣਾ ਆ ਨਾ, ਉੱਥੇ ਮੰਗਤਾ ਬਣ ਕੇ ਨਾ ਜਾ, ਉੱਥੇ ਸੇਵਕ ਬਣ ਕੇ ਜਾ। ਐਵੇਂ ਨਹੀਂ ਰੱਬ ਦੇ ਪਿਆਰੇ ਕਹਿੰਦੇ ਨੇ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ।